ਕਲਾਕਾਰ ਦਾ ਸੁਪਨਾ ਹੁੰਦਾ ਹੈ ਕਿ ਵੱਡੇ ਕਲਾਕਾਰ, ਚੋਟੀ ਦੇ ਕਲਾਕਾਰ ਹੈ ਜੋ ਉਹਨਾਂ ਨੂੰ ਮਿਲੇ, ਉਹਨਾਂ ਨਾਲ ਗੱਲਬਾਤ ਕਰੇ। ਤੁਸੀਂ ਤੇ ਉਹਨਾਂ ਨਾਲ ਗਾਇਆ ਵੀ ਹੈ, ਕੈਲਾਸ਼ ਖੇਰ ਵਰਗੇ ਸਿੰਗਰਾਂ ਨਾਲ ਗਾਇਆ ਹੈ। ਕਿੱਦਾਂ ਦੀ ਫੀਲਿੰਗਸ ਰਹੀ ਉਦੋਂ?
ਲਤ ਮੋਹੇ ਸੀ ਲਾਗੀ, ਹੋ ਗਈ ਮੈਂ।
ਜਿਹੜਾ ਸੁਪਨਾ ਜਿਹਾ ਹੁੰਦਾ ਕਿ ਅਸੀਂ ਬਸ ਅਸੀਂ ਜਗਰਾਤੇ ਕਰਦੇ ਸੀਗੇ ਅਤੇ ਹੁਣ ਵੱਡੇ ਵੱਡੇ ਸਿੰਗਰ ਗਾ ਰਹੇ ਸੀ ਸਾਡੇ ਨਾਲ ਅਤੇ ਬਹੁਤ ਅੱਛਾ ਲੱਗ ਰਿਹਾ ਸੀ। ਆਪਣਾ ਸੁਪਨਾ ਸਾਡਾ ਪੂਰਾ ਹੋ ਗਿਆ ਇੱਕ, ਅਸੀਂ ਜਾਣਾ ਸੀ ਅਤੇ ਬਹੁਤ ਹੀ ਸਾਰੇ ਅਸੀਂ ਧੱਕੇ ਖਾਧੇ ਨੇ, ਬਹੁਤ ਮਿਹਨਤ ਕੀਤੀ ਹੈ। ਟ੍ਰੇਨਾਂ ਵਿੱਚ ਛੱਤੀ ਛੱਤੀ ਘੰਟੇ ਦਾ ਸਫ਼ਰ ਕਰਕੇ ਅਸੀਂ ਮਤਲਬ ਇੱਥੋਂ ਤੱਕ ਆਏ ਹਾਂ ਅਤੇ ਬਹੁਤ ਅੱਛਾ ਲੱਗ ਰਿਹਾ ਕਿ ਜਿਹੜੀ ਸਾਡੀ ਮਿਹਨਤ ਸੀ, ਉਹ ਮਿਹਨਤ ਦਾ ਸਾਨੂੰ ਅੱਜ ਫਲ ਮਿਲਿਆ।
ਕਦੇ ਤੇ ਹੱਸ ਬਾਲ ਵੇ, ਅੱਜ ਤੂੰ ਸਾਡੀ ਰਾਲ ਵੇ, ਤੂੰ ਆਜਾ ਰੁੱਟੇ। ਤੜ ਤੜ ਹੋ।
ਹੁਨਰ ਬੇਸ਼ੱਕ ਕੁਦਰਤੀ ਹੁੰਦਾ ਹੈ, ਲੇਕਿਨ ਇਹਨੂੰ ਨਿਖਾਰਨ ਲਈ ਰਿਆਜ਼ ਕਰਨਾ ਪੈਂਦਾ ਹੈ, ਪ੍ਰੈਕਟਿਸ ਕਰਨੀ ਪੈਂਦੀ ਹੈ। ਐਸਾ ਹੀ ਇੱਕ ਲੜਕਾ ਹੈ ਗੁਰਦਾਸਪੁਰ ਦਾ ਆਰੀਅਨ, ਜਿਸ ਨੇ ਆਪਣੇ ਹੁਨਰ ਨੂੰ ਨਿਖਾਰਨ ਲਈ ਖੂਬ ਮਿਹਨਤ ਕੀਤੀ ਤੇ ਅੱਜ ਸੋਨੀ ਟੀਵੀ ਦੇ ਸੁਪਰ ਸਿੰਗਰ ਸੈਸ਼ਨ ਤਿੰਨ ਵਿੱਚ ਫਸਟ ਰਨਰ ਅਪ ਰਿਹਾ, ਦੋ ਲੱਖ ਰੁਪਏ ਕੈਸ਼ ਜਿੱਤਿਆ ਹੈ, ਇੱਕ ਟੋਇਟਾ ਦੀ ਗੱਡੀ ਜਿੱਤ ਕੇ ਲਿਆਇਆ ਹੈ। ਆਰੀਅਨ ਸਾਡੇ ਨਾਲ ਮੌਜੂਦ ਹੈ, ਇਹਦੇ ਨਾਲ ਗੱਲਬਾਤ ਕਰਦੇ ਹਾਂ ਆਪਣੇ ਸਫ਼ਰ ਬਾਰੇ। ਆਰੀਅਨ, ਕਿੱਦਾਂ ਗਾਇਕੀ ਦੀ ਸਫ਼ਰ ਦੀ ਸ਼ੁਰੂਆਤ ਹੋਈ ਹੈ, ਕਿੱਦਾਂ ਸ਼ੁਰੂ ਕੀਤਾ ਹੈ ਸਾਰਾ?
ਨਮਸਕਾਰ ਜੀ, ਮੇਰਾ ਨਾਮ ਮਾਸਟਰ ਆਰੀਅਨ ਹੈ ਅਤੇ ਮੈਂ ਟੀ ਵੀ ਦੀ ਵਰ ਐਡਸ ਵਗੈਰਾ, ਮੈਂ ਪੂਰੀ ਮਿਮਿਕਰੀ ਵਗੈਰਾ ਕਰਦਾ ਸੀ ਅਤੇ ਪਾਪਾ ਨੇ ਮੈਨੂੰ ਦੇਖਿਆ ਕਿ ਮੈਂ ਪੂਰਾ ਮਤਲਬ ਉਹਨਾਂ ਦੇ ਗਾਣੇ ਵੀ, ਮੈਂ ਜੋ ਵੀ ਟੀ ਵੀ ਦੀ ਐਡਸ ਵਗੈਰਾ ਵਿੱਚ ਜਿਹੜੇ ਗਾਣੇ ਆਉਂਦੇ ਸੀ, ਮੈਂ ਉਹ ਗੁਣਗੁਣਾਉਣਾ, ਸੁਰ 'ਚ ਬੋਲਣਾ ਅਤੇ ਪਾਪਾ ਨੇ ਸੋਚਿਆ ਕਿ ਮੈਂ ਗਾ ਲੈਂਦਾ, ਗਾ ਸਕਦਾ ਅਤੇ ਪਾਪਾ ਨੇ ਮੈਨੂੰ ਕੋਸ਼ਿਸ਼ ਕੀਤੀ ਕਿ ਮੈਂ ਮਿਊਜ਼ਿਕ ਦੀ ਮਤਲਬ ਥੋੜ੍ਹੀ ਕੋਚਿੰਗ ਲਵਾਂ ਅਤੇ ਪਾਪਾ ਨੇ ਮੈਨੂੰ ਮਿਊਜ਼ਿਕ ਮਿਊਜ਼ਿਕ ਸਿਖਾਇਆ ਅਤੇ ਮੈਂ ਲਾਈਨ 'ਚ ਪੈ ਗਿਆ।
ਕੰਪੀਟੀਸ਼ਨ ਦੀ ਸ਼ੁਰੂਆਤ ਕਿੱਦਾਂ ਕੀਤੀ ਹੈ?
ਕੰਪੀਟੀਸ਼ਨ ਦੀ ਸ਼ੁਰੂਆਤ ਜਦੋਂ ਮੈਂ ਗਾਉਂਦਾ ਸੀਗਾ, ਜਦੋਂ ਮੈਂ ਥੋੜ੍ਹਾ ਜਿਹਾ ਵਧੀਆ ਵਧੀਆ ਗਾਉਣ ਲੱਗ ਪਿਆ, ਜਦੋਂ ਮੈਂ ਜਾਗਰਣ ਵਗੈਰਾ ਵੀ ਕਰਨ ਲੱਗ ਪਿਆ ਥੋੜ੍ਹੇ ਬਹੁਤੇ, ਮੇਰੇ ਮਨ 'ਚ ਅਚਾਨਕ ਖਿਆਲ ਆਇਆ ਕਿ ਮੈਨੂੰ ਵੀ ਕੰਪੀਟੀਸ਼ਨ ਕਰਨਾ ਚਾਹੀਦਾ ਅਤੇ ਮੈਂ ਸੋਚਿਆ ਕਿ ਮੈਂ ਸਭ ਤੋਂ ਪਹਿਲੇ ਮੈਂ ਵੋਇਸ ਆਫ ਪੰਜਾਬ 'ਚ ਜਾਵਾਂ, ਜੋ ਪੀ ਟੀ ਸੀ ਪੰਜਾਬੀ 'ਤੇ ਆਉਂਦਾ ਵੋਇਸ ਆਫ ਪੰਜਾਬ। ਫਿਰ ਮੈਂ ਸਾਰੇਗਾਮਾ ਪਾ 'ਚ ਗਿਆ ਅਤੇ ਹੁਣ ਮੈਂ ਸੁਪਰਸਟਾਰ ਸਿੰਗਰ ਥ੍ਰੀ 'ਚ ਹੋਣਾ।
ਵੋਇਸ ਆਫ ਪੰਜਾਬ 'ਚ ਸਫਲਤਾ ਮਿਲੀ, ਜੀ ਟੀ ਵੀ ਦੇ ਸਾਰੇਗਾਮਾ 'ਚ ਸਫਲ ਰਹੇ ਤੇ ਉਸ ਤੋਂ ਬਾਅਦ ਇੱਕਦਮ ਸਫਲ ਹੋ ਕੇ ਦਿਖਾਇਆ, ਕਿੱਦਾਂ ਦਾ ਫੀਲ ਹੋਇਆ?
ਬਹੁਤ ਅੱਛਾ ਲੱਗ ਰਿਹਾ ਹੈ, ਲੋਕ ਸਾਰੇ ਪਛਾਣ ਲਏ ਨੇ, ਆਪਣੇ ਪੰਜਾਬ ਦਾ ਨਾਮ ਰੌਸ਼ਨ ਕੀਤਾ ਜੀ ਮੈਂ ਅਤੇ ਬਹੁਤ ਮੈਨੂੰ ਅੱਛਾ ਲੱਗ ਰਿਹਾ। ਮਤਲਬ ਪੂਰੀ ਮਤਲਬ ਜਿਹੜੀ ਰਿਸਪੈਕਟ ਵਗੈਰਾ ਮਿਲ ਰਹੀ ਹੈ ਹੁਣ।
ਬਹੁਤ ਹੀ ਅੱਛਾ ਲੱਗ ਰਿਹਾ।
ਕਲਾਕਾਰ ਦਾ ਸੁਪਨਾ ਹੁੰਦਾ ਹੈ ਕਿ ਵੱਡੇ ਕਲਾਕਾਰ, ਚੋਟੀ ਦੇ ਕਲਾਕਾਰ ਹੈ ਜੋ ਉਹਨਾਂ ਨੂੰ ਮਿਲੇ, ਉਹਨਾਂ ਨਾਲ ਗੱਲਬਾਤ ਕਰੇ। ਤੁਸੀਂ ਤੇ ਉਹਨਾਂ ਨਾਲ ਗਾਇਆ ਵੀ ਹੈ, ਕੈਲਾਸ਼ ਖੇਰ ਵਰਗੇ ਸਿੰਗਰਾਂ ਨਾਲ ਗਾਇਆ ਹੈ। ਕਿੱਦਾਂ ਦੀ ਫੀਲਿੰਗਸ ਰਹੀ ਉਦੋਂ?
ਮੇਰਾ ਤਾਂ ਇਉਂ ਹੈ ਜਿਵੇਂ ਮੈਂ ਮੇਰਾ ਜਿਨ੍ਹਾਂ ਨੂੰ ਅਸੀਂ ਟੀ ਵੀ 'ਚ ਦੇਖਦੇ ਸੀਗੇ, ਉਹ ਅਸੀਂ ਹਕੀਕਤ 'ਚ ਦੇਖ ਰਹੇ ਹਾਂ। ਉਹ ਹਕੀਕਤ 'ਚ ਦੇਖ ਕੇ ਸਾਡੇ ਨਾਲ ਉਹ ਗਾ ਰਹੇ ਨੇ। ਮਤਲਬ ਜਿਹੜਾ ਸੁਪਨਾ ਜਿਹਾ ਹੁੰਦਾ ਕਿ ਅਸੀਂ ਬਸ ਅਸੀਂ ਜਗਰਾਤੇ ਕਰਦੇ ਸੀਗੇ ਅਤੇ ਹੁਣ ਵੱਡੇ ਵੱਡੇ ਸਿੰਗਰ ਗਾ ਰਹੇ ਸੀ ਸਾਡੇ ਨਾਲ ਅਤੇ ਬਹੁਤ ਅੱਛਾ ਲੱਗ ਰਿਹਾ ਸੀ। ਆਪਣਾ ਸੁਪਨਾ ਸਾਡਾ ਪੂਰਾ ਹੋ ਗਿਆ ਇੱਕ। ਜਿਨ੍ਹਾਂ ਨੂੰ ਅਸੀਂ ਟੀ ਵੀ 'ਚ ਦੇਖ ਰਹੇ ਹਾਂ, ਉਹ ਸਾਡੇ ਨਾਲ ਹਕੀਕਤ 'ਚ ਸ- ਸਾਡੇ ਸਾਹਮਣੇ ਖੜ੍ਹੇ ਹੋ ਕੇ ਗਾ ਰਹੇ ਨੇ।
ਮਾਹੌਲ ਦੀ ਗੱਲ ਕੀਤੀ ਜਾਏ ਤੇ ਘਰ ਦਾ ਮਾਹੌਲ ਇੱਦਾਂ ਦਾ ਨਹੀਂ ਸੀ ਕਿ ਆਦਮੀ ਨੂੰ ਅੱਗੇ ਵਧਣ ਲਈ ਕੁਝ ਮਿਲ ਜਾਂਦਾ ਵਾ। ਤੁਹਾਨੂੰ ਇੱਦਾਂ ਦੀ ਕੋਈ ਫੈਸਿਲਿਟੀ ਨਹੀਂ ਮਿਲੀ, ਕਿੱਦਾਂ ਅੱਗੇ ਵਧੇ?
ਅਸੀਂ ਜਦੋਂ ਸਾਰੇਗਾਮਾ ਪਾ 'ਚ ਅਤੇ ਵੋਇਸ ਆਫ ਪੰਜਾਬ 'ਤੇ ਇਹ ਸੁਪਰਸਟਾਰ ਸਿੰਗਰ 'ਚ ਅਸੀਂ ਜਾਣ ਜਦੋਂ ਅਸੀਂ ਜਾਣਾ ਸੀ ਤਾਂ ਬਹੁਤ ਹੀ ਸਾਰੇ ਅਸੀਂ ਧੱਕੇ ਖਾਧੇ ਨੇ, ਬਹੁਤ ਮਿਹਨਤ ਕੀਤੀ ਹੈ। ਟ੍ਰੇਨਾਂ ਵਿੱਚ ਛੱਤੀ ਛੱਤੀ ਘੰਟੇ ਦਾ ਸਫ਼ਰ ਕਰਕੇ ਅਸੀਂ ਮਤਲਬ ਇੱਥੋਂ ਤੱਕ ਆਏ ਹਾਂ ਅਤੇ ਬਹੁਤ ਅੱਛਾ ਲੱਗ ਰਿਹਾ ਕਿ ਜਿਹੜੀ ਸਾਡੀ ਮਿਹਨਤ ਸੀ, ਉਹ ਮਿਹਨਤ ਦਾ ਸਾਨੂੰ ਅੱਜ ਫਲ ਮਿਲਿਆ।
ਤੇ ਬਿਲਕੁਲ ਜੀ, ਆਰਿਅਨ ਨੇ ਕਿਹਾ ਮਿਹਨਤ ਕੀਤੀ, ਉਹਦਾ ਫਲ ਮਿਲਿਆ। ਆਰਿਅਨ ਦੇ ਪਿਤਾ ਜੀ ਵੀ ਸਾਡੇ ਨਾਲ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਦੀਪਕ ਜੀ, ਤੁਸੀਂ ਤੇ ਆਰਿਅਨ ਦੇ ਗੁਰੂ ਵੀ ਰਹੇ ਹੋ, ਇਹਨੂੰ ਸਿਖਾਇਆ ਵਾ। ਕਿੱਦਾਂ ਇਹਦੇ ਅੰਦਰ ਦੇ ਟੈਲੈਂਟ ਨੂੰ ਪਛਾਣਿਆ ਤੇ ਕਦੋਂ ਸ਼ੁਰੂਆਤ ਕੀਤੀ ਇਹਦੀ?
ਨਮਸਕਾਰ ਜੀ, ਮੈਂ ਦੀਪਕ ਗੁਰਦਾਸਪੁਰੀ। ਦੇਖੋ ਜੀ, ਮੈਂ ਕਾਫੀ ਚਿਰ ਤੋਂ, ਮਤਲਬ ਛੱਬੀ ਸਤਾਈ ਸਾਲ ਹੋ ਗਿਆ ਮੈਨੂੰ ਇਸ ਲਾਈਨ ਦੇ ਵਿੱਚ ਮੈਂ ਕੀਬੋਰਡ ਵਜਾਉਂਦਾ। ਤੋ ਇਹ ਛੋਟਾ ਜਿਹਾ ਸੀਗਾ ਛੇ ਸੱਤ ਸਾਲ ਦਾ, ਜਦੋਂ ਇਹ ਮਤਲਬ ਮੂੰਹ 'ਚ ਗੁਣਗੁਣਾਉਂਦਾ ਸੀ, ਟੀ ਵੀ 'ਚ ਕੋਈ Song ਵਗੈਰਾ ਆਉਂਦਾ ਸੀ ਅਤੇ ਇਹ ਨਾਲ ਨਾਲ ਗਾਉਂਦਾ ਸੀ। ਅਤੇ ਮੈਂ ਮਤਲਬ ਨੋਟਿਸ ਕੀਤਾ ਵੀ ਇਹ ਗਾ ਰਿਹਾ ਬਹੁਤ ਅੱਛਾ, ਅਤੇ ਕਿਉਂ ਨਾ ਇਸ ਨੂੰ ਸਿੰਗਿੰਗ ਦੀ ਥੋੜ੍ਹੀ ਜਿਹੀ ਕੋਚਿੰਗ ਟ੍ਰੇਨਿੰਗ ਦਿੱਤੀ ਜਾਏ ਤਾਂ ਜੋ ਇਹ ਅੱਗੇ ਜਾ ਕੇ ਵਧੇ। ਤੋ ਇਸ ਨੂੰ ਫਿਰ ਮੈਂ ਟ੍ਰੇਨਿੰਗ ਦਿੱਤੀ ਥੋੜ੍ਹੀ ਥੋੜ੍ਹੀ, ਤੋ ਇਹ ਅੱਛਾ ਅਗਾਂਹ ਵਧਿਆ। ਅੱਗੇ ਰੱਬ ਦੀ ਬੜੀ ਵਧੀਆ ਮਿਹਰ ਆ ਜੀ ਵੀ ਅੱਛਾ ਗਾ ਰਿਹਾ, ਹੁਣ ਇਸ ਮੁਕਾਮ 'ਤੇ ਪਹੁੰਚਿਆ ਜੀ।
ਅੱਜ ਸੋਨੀ ਟੀਵੀ ਤੋਂ ਫਸਟ ਰਨਰ ਅਪ ਜਿੱਤ ਕੇ ਲਿਆਇਆ, ਅਵਾਰਡ ਜਿੱਤਿਆ, ਸਫਲ ਹੋਇਆ ਵਾ, ਕਿੱਦਾਂ ਦਾ ਫੀਲ ਹੋ ਰਿਹਾ ਹੈ?
ਦੇਖੋ ਜੀ, ਬਹੁਤ ਹੀ ਵੱਡੀ ਖੁਸ਼ੀ ਦੀ ਗੱਲ ਹੈ। ਅਸੀਂ ਤਾਂ ਕਦੀ ਸੁਪਨੇ ਵਿੱਚ ਵੀ ਨਹੀਂ ਸੀ ਸੋਚਿਆ ਕਿ ਆਰੀਅਨ ਐਡੇ ਵੱਡੇ ਮੁਕਾਮ 'ਤੇ ਜਾ ਕੇ ਗਾਏਗਾ ਬੰਬੇ ਸ਼ਹਿਰ ਦੇ ਵਿੱਚ, ਅਤੇ ਬਹੁਤ ਹੀ ਵਧੀਆ ਫੀਲ ਹੋ ਰਿਹਾ, ਬਹੁਤ ਹੀ ਖੁਸ਼ੀ ਹੋ ਰਹੀ ਹੈ ਵੀ ਸ਼ੁਕਰ ਹੈ ਭਗਵਾਨ ਦਾ ਵੀ ਚਲੋ ਇਸ ਦਾ ਪੰਜਾਬ ਗੁਰਦਾਸਪੁਰ 'ਚ ਲੋਕ ਇਹਨੂੰ ਪਹਿਚਾਣਦੇ ਆ, ਜਾਣਦੇ ਆ। ਬਹੁਤ ਹੀ ਮਨ ਨੂੰ ਖੁਸ਼ੀ ਹੋਈ ਹੈ ਜੀ।
ਟੀਵੀ ਤੇ ਦੇਖਿਆ ਹੋਣਾ, ਕੈਲਾਸ਼ ਖੇਰ ਵਰਗੇ ਸਿੰਗਰ ਨੇ, ਆਰਟਿਸਟ ਨੇ, ਹਿੰਦੁਸਤਾਨ ਦੇ ਚੋਟੀ ਦੇ ਆਰਟਿਸਟ ਨੇ, ਉਹਨਾਂ ਨੇ ਇਹਦੀ ਤਾਰੀਫ ਕੀਤੀ ਹੈ।
ਦੇਖੋ ਜੀ, ਕੈਲਾਸ਼ ਖੇਰ ਜੀ ਵਰਗੇ ਜਿਨ੍ਹਾਂ ਨੇ ਬਾਹੂਬਲੀ ਦੇ Song ਗਾਏ ਆ ਇੰਨੇ ਜ਼ਬਰਦਸਤ, ਬੰਬੇ ਇੰਡਸਟਰੀ, ਹਾਲੀਵੁੱਡ ਵਿੱਚ ਉਹ ਜਾਣੇ ਮਾਨੇ ਆ, ਇੱਕ ਉਹਨਾਂ ਦਾ ਵੱਖਰਾ ਮੁਕਾਮ ਹੈ। ਅਤੇ ਜਦੋਂ ਉਹਨਾਂ ਨੇ ਇਹਦੇ ਬਾਰੇ ਸ਼ਬਦ ਕਹੇ ਤਾਂ ਬਹੁਤ ਹੀ ਮਨ ਨੂੰ ਖੁਸ਼ੀ ਹੋਈ ਕਿ ਉਹਨਾਂ ਨੇ ਕਿਹਾ ਵੀ ਇਹ ਦੁਨੀਆ ਵਾਲੋ ਅਬ ਆਰੀਅਨ ਆ ਰਹਾ ਹੈ।
तो इस ऐसी आवाज़ें बहुत मतलब कम मिलती हैं और हमें इनको प्रमोट करना चाहिए। तो कैलाश जी ਨੇ ਬਹੁਤ ਹੀ ਇਹਦੇ ਬਾਰੇ ਬਹੁਤ ਹੀ ਅੱਛਾ ਕਿਹਾ, ਮਨ ਨੂੰ ਬਹੁਤ ਖੁਸ਼ੀ ਹੋਈ ਹੈ ਵੀ ਸ਼ੁਕਰ ਹੈ ਭਗਵਾਨ ਦਾ।
ਗੱਲ ਘਰ ਦੇ ਹਾਲਾਤ ਦੀ ਕੀਤੀ ਜਾਏ ਤਾਂ ਤੁਹਾਡੇ ਕੋਲ ਵੀ ਇੰਨੇ ਸੋਰਸਿਸ ਨਹੀਂ ਹੈਗੇ ਕਿ ਇਹਨੂੰ ਅੱਗੇ ਵਧਾਉਣ ਲਈ ਕੁਝ ਹੈਲਪ ਕਰ ਸਕੋ। ਕਿੱਦਾਂ ਦਾ ਰਿਹਾ ਉਹ ਸਫ਼ਰ?
ਦੇਖੋ ਜੀ, ਮੈਂ ਤਾਂ ਇੰਨਾ ਮਤਲਬ ਨਹੀਂ ਹਾਂ, ਮੈਂ ਸਿ- ਇੱਕ ਮੈਜੀਸ਼ੀਅਨ ਹਾਂ, ਕੀਬੋਰਡ ਪਲੇਅਰ ਹਾਂ, ਮੈਂ ਕੀਬੋਰਡ ਵਜਾਉਂਦਾ। ਤੋ ਮਤਲਬ ਹੈ ਵੀ ਕਦੀ ਪ੍ਰੋਗਰਾਮ ਲੱਗ ਗਿਆ, ਕਦੀ ਨਹੀਂ ਲੱਗਿਆ। ਇੰਨੇ ਹਾਲਾਤ ਅੱਛੇ ਵੀ ਨਹੀਂ ਵਧੀਆ ਜੇ ਕਹੀਏ, ਅਤੇ ਬੜੇ ਮਾੜੇ ਹਾਲਾਤਾਂ ਵਿੱਚ ਇਹਨੂੰ ਸਿਖਾਇਆ, ਇਹਦੀ ਟ੍ਰੇਨਿੰਗ ਕਰਵਾਈ ਆ ਜੀ। ਅਤੇ ਚਲੋ ਭਗਵਾਨ ਨੇ ਕਿਰਪਾ ਕੀਤੀ ਹੈ, ਮਾਤਾ ਰਾਣੀ ਨੇ ਇਸ ਵਾਰੀ।
ਆਰਿਅਨ ਦੇ ਫਿਊਚਰ ਨੂੰ ਕਿੱਦਾਂ ਦੇਖਦੇ ਹੋ? ਐਲਬਮ ਕਰੇਗਾ, ਪ੍ਰਾਈਵੇਟ ਤੌਰ ਤੇ ਅੱਗੇ ਵਧੇਗਾ ਜਾਂ ਫਿਰ ਫਿਲਮ ਇੰਡਸਟਰੀ ਏਮ ਹੈ?
ਦੇਖੋ ਜੀ, ਜਿੱਥੋਂ ਤੱਕ ਹੁਣ ਇਹ ਆ ਗਿਆ, ਪਹੁੰਚ ਗਿਆ, ਇਸ ਦਾ ਨਾਂ ਬਣ ਗਿਆ, ਅਤੇ ਅੱਗੇ ਵੀ ਇਹਦੀ ਪੜ੍ਹਾਈ ਵੀ ਜਾਰੀ ਰਹੇਗੀ ਅਤੇ ਅੱਗੇ ਫਿਰ ਜਿਹੜਾ ਨੈਕਸਟ ਸ਼ੋਅ ਆਏਗਾ ਇੰਡੀਅਨ ਆਈਡਲ, ਉਹਦੇ 'ਚ ਵੀ ਇਹ ਟਰਾਈ ਕਰੇਗਾ ਅਤੇ ਅੱਗੇ ਇਹਦੀ ਕਿਸਮਤ ਅੱਗੇ ਜੀ।
ਆਰਿਅਨ ਦੀ ਪੜ੍ਹਾਈ ਤੇ ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ?
ਦੇਖੋ ਜੀ, ਪੜ੍ਹਾਈ ਦਾ ਤਾਂ ਜੇ ਕਹੀਏ ਫਰਕ ਪੈਂਦਾ, ਫਰਕ ਤਾਂ ਪੈਂਦਾ ਹੈ, ਕਿਉਂ ਨਹੀਂ ਪੈਂਦਾ? ਜਦੋਂ ਪੜ੍ਹਾਈ ਮਿਸ ਹੋ ਜਾਂਦੀ ਹੈ ਤਾਂ ਥੋੜ੍ਹਾ ਜਿਹਾ ਪਿੱਛੇ ਚਲਿਆ ਜਾਂਦਾ ਸਿਲੇਬਸ। ਪਰ ਕਿਉਂਕਿ ਅਸੀਂ ਟੈਲੈਂਟ ਜੋ ਇਹਦੇ ਕੋਲ ਹੈ, ਅਸੀਂ ਉਹ ਦਬਾ ਨਹੀਂ ਸਕਦੇ। ਅਸੀਂ ਕਹਿੰਦੇ ਵੀ ਜੇ ਇਹਦੇ ਕੋਲ ਟੈਲੈਂਟ ਹੈਗਾ ਤਾਂ ਉਹ ਬਾਹਰ ਆਉਣਾ ਚਾਹੀਦਾ, ਇਹਨੂੰ ਬੈਨੀਫਿਟ ਉਹਦਾ ਮਿਲਣਾ ਚਾਹੀਦਾ। ਇਸ ਕਰਕੇ ਪੜ੍ਹਾਈ ਵੀ ਨਾਲ ਨਾਲ ਚਲੇਗੀ।
ਤੇ ਬਿਲਕੁਲ ਜੀ, ਆਰਿਅਨ ਦੇ ਪਿਤਾ ਜੀ ਨੇ ਵੀ ਦੱਸਿਆ ਕਿ ਪ੍ਰੋਗਰਾਮ ਵੀ ਲਗਾਤਾਰ ਕਰਦਾ ਰਹੇਗਾ। ਇਹਦੇ ਫਿਊਚਰ ਬਾਰੇ ਵੀ ਉਹ ਨਿਸ਼ਚਿੰਤ ਨੇ ਕਿ ਟੈਲੈਂਟ ਹੈ ਤੇ ਅੱਗੇ ਜ਼ਰੂਰ ਵਧੇਗਾ। ਗੁਰਦਾਸਪੁਰ ਤੋਂ ਰੋਹਿਤ ਗੁਪਤਾ।